ਗੁਰਜੀਤ ਕੌਰ ਜੀ, ਮੈਂ ਮੌੜ ਕਲਾਂ ਤੋਂ, ਪਿੰਡ ਮੌੜ ਕਲਾਂ ਜੀ, ਜ਼ਿਲ੍ਹਾ ਬਠਿੰਡਾ ਤੋਂ ਆਈ ਹਾਂ। ਮੈਨੂੰ ਇਸ ਐਪ ਦਾ ਤਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਵੀਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। ਸਾਰੀ ਸ- ਸਮੁੱਚੀ ਸੰਗਤ ਜੀ ਦਾ, ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਮੈਨੂੰ, ਮੇਰੀ ਭੈਣ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਰਜਿੰਦਰ ਕੌਰ ਦਾ ਜੀ, ਜਿਨ੍ਹਾਂ ਨੇ ਮੈਨੂੰ ਇਸ ਐਪ ਨਾਲ ਜੋੜਿਆ ਜੀ। ਕਿਉਂਕਿ ਮੇਰੇ ਮੇਰਾ ਛੋਟਾ ਬੇਟਾ ਜੀ ਇਸ ਗੱਲ ਨੂੰ ਮੰਨਦਾ ਨਹੀਂ ਸੀਗਾ ਜੀ। ਮੈਂ ਸਿਮਰਨ ਕਰਨ ਲੱਗ ਜਾਣਾ, ਉਹਨੇ ਕਹਿ ਦੇਣਾ ਕਿ ਮੰਮਾ ਤੁਸੀਂ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਹੋਗੇ, ਪਰ ਮੈਂ ਫਿਰ ਵੀ ਕਰੀ ਜਾਣਾ, ਕਰੀ ਜਾਣਾ। ਮੇਰਾ ਮੋਬਾਇਲ ਉਹਨੇ ਆ ਕੇ ਬੰਦ ਕਰ ਜਾਣਾ। ਹੇ ਸੱਚੇ ਪਾਤਸ਼ਾਹ, ਵਾਹਿਗੁਰੂ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਮੈਂ ਕਿਵੇਂ ਧੰਨਵਾਦ ਕਰਾਂ ਜੀ। ਉਸ ਉਹ ਬੱਚਾ ਆਪ ਖੁਦ ਕਹਿੰਦਾ, ਮੰਮੀ ਮੈਂ ਸਿਮਰਨ ਕਰਨ ਲੱਗ ਲੱਗ ਗਿਆ, ਹੁਣ ਸਿਮਰਨ ਕਰਦਾ ਜੀ। ਫਿਰ ਉਹਦੀ ਫਾਈਲ ਦਾ ਚੱਲੀ ਜਾਂਦਾ ਸੀਗਾ ਜੀ, ਵਾਹਵਾ ਟਾਈਮ ਤੋਂ, ਛੇ ਮਹੀਨੇ ਹੋ ਗਏ ਸੀਗੇ ਜੀ, ਕੁਛ ਨਹੀਂ ਬਣ ਰਿਹਾ ਸੀ ਬੱਚੇ ਦਾ ਜੀ। ਉਹਦਾ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵਾਹਿਗੁਰੂ ਜੀ ਉਨੱਤੀ ਤਰੀਕ ਨੂੰ ਫਾਈਲ ਲਾਈ ਸੀਗੀ ਬੱਚੇ ਦਾ, ਛੇ ਤਰੀਕ ਨੂੰ ਵੀਜ਼ਾ ਆ ਗਿਆ ਸੱਚੇ ਪਾਤਸ਼ਾਹ ਜੀ। ਉਹ ਬੱਚਾ ਹੁਣ ਕਹਿ ਰਿਹਾ, ਮੰਮੀ ਬਹੁਤ ਤਾਕਤ ਹੈ ਸਿਮਰਨ 'ਚ, ਬਹੁਤ ਤਾਕਤ ਹੈ ਸਿਮਰਨ 'ਚ। ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ ਸੀ। ਸੱਚੇ ਪਾਤਸ਼ਾਹ ਮੈਂ ਕਿਵੇਂ ਧੰਨਵਾਦ ਕਰਾਂ ਜੀ ਇਸ ਸੰਗਤ ਦਾ, ਵੀਰ ਜੀ ਦਾ। ਸੱਚੇ ਪਾਤਸ਼ਾਹ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਇਸ ਪਰਿਵਾਰ ਤੇ ਐਡੀ ਵੱਡੀ ਮਿਹਰ ਕੀਤੀ ਹੈ। ਸੱਚੇ ਪਾਤਸ਼ਾਹ, ਉਸ ਬੱਚੇ ਨੇ ਕੇਸ ਕਤਲ ਕਰਾ ਦਿੱਤੇ ਸੀ ਸੱਚੇ ਪਾਤਸ਼ਾਹ, ਪਰ ਹੁਣ ਚਲਾ ਗਿਆ ਜੀ ਬਾਹਰ। ਅੱਠ ਨੌ ਤਰੀਕ ਦੀ ਫਲਾਈਟ ਸੀਗੀ ਜੀ, ਹੁਣ ਕਹਿ ਰਿਹਾ ਮੰਮਾ ਮੈਂ ਦੁਬਾਰੇ ਕੇਸ ਰੱਖਣੇ ਆ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਮੈਂ ਸਭ ਨੂੰ ਇਹ ਕਹਿ ਰਹੀ ਹਾਂ ਵੀ ਇਹ ਸੱਚੀ ਸਮੁੱਚੀ ਸੰਗਤ ਦੀ, ਤੁਸੀਂ ਇਹ ਸੰਗਤ ਬਹੁਤ ਵਧੀਆ ਸੰਗਤ ਹੈ, ਇਸ ਤੋਂ ਵਧੀਆ ਸੰਗਤ ਤੁਹਾਨੂੰ ਕਿਸੇ ਨਹੀਂ ਮਿਲਣੀ ਜੀ। ਮੈਂ ਸਭ ਨੂੰ ਕਹਿਣੀ ਹੈ ਵੀ ਇਸ ਐਪ ਨਾਲ ਸਾਰੀ ਸੰਗਤ ਜੁੜੋ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਜਿਵੇਂ ਦਾਸ ਤੇ ਬੇਨਤੀ, ਦਾਸ ਤੇ ਮਿਹਰ ਕੀਤੀ ਹੈ ਸੱਚੇ ਪਾਤਸ਼ਾਹ ਜੀ, ਸਭਨਾਂ ਦੀਆਂ ਮੈਂ ਅਰਦਾਸ ਬੇਨਤੀ ਕੀਤੀ ਸੀ ਵੀ ਸੱਚੇ ਪਾਤਸ਼ਾਹ ਤੇਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਬੱਚੇ ਦਾ ਚਲਾ ਜਾਵੇ ਬੱਚਾ ਜੀ, ਮੈਂ ਜ਼ਰੂਰ ਸੰਗਰਾਂਦ ਤੇ ਆਉਂਗੀ ਜੀ। ਇਸ ਕਰਕੇ ਜੀ ਬੱਚੇ ਦੀ ਨੌ ਤਰੀਕ ਦੀ ਫਲਾਈਟ ਸੀਗੀ, ਵਾਹਿਗੁਰੂ ਨੇ ਕਿਰਪਾ ਕੀਤੀ ਹੈ ਸੱਚੇ ਪਾਤਸ਼ਾਹ ਜੀ, ਤਾਂ ਮੈਂ ਅੱਜ ਸਮੁੱਚੀ ਸੰਗਤ ਦੇ ਦਰਸ਼ਨ ਕਰਕੇ ਨਿਹਾਲ ਹੋਈ ਹਾਂ ਸੱਚੇ ਪਾਤਸ਼ਾਹ ਜੀ। ਇਸੇ ਤਰ੍ਹਾਂ ਮੈਨੂੰ ਸੇਵਾ ਦੀ ਦਾਤ ਬਖਸ਼ ਦਿਓ ਸੱਚੇ ਪਾਤਸ਼ਾਹ ਜੀ, ਸੰਗਤ ਵਿੱਚ ਆਉਣ ਦੀ ਸਮੱਥ ਬਖਸ਼ ਦਿਓ ਸੱਚੇ ਪਾਤਸ਼ਾਹ ਜੀ। ਮੈਂ ਸ਼ੁਰੂ ਤੋਂ ਵੈਸੇ ਪਾਠ ਕਰਦੀ ਹਾਂ ਜੀ, ਬਾਰਾਂ ਸਾਲ ਹੋ ਗਏ ਜੀ, ਸਹਿਜ ਪਾਠ ਵੀ ਘਰੇ ਪ੍ਰਕਾਸ਼ ਰੱਖਦੀ ਹਾਂ ਸੱਚੇ ਪਾਤਸ਼ਾਹ ਜੀ। ਪਰ ਮੈਨੂੰ ਇਹ ਮਿਲਣ ਦੀ ਬਹੁਤ ਤਾਂਘ ਹੈ ਜੀ ਮੈਨੂੰ ਗੁਰੂ ਦੇ ਮਿਲਣ ਦੀ, ਬਸ ਮੈਨੂੰ ਇਹੀ ਤਾਂਘ ਮੇਰੀ ਪੂਰੀ ਕਰ ਦਿਓ ਜੀ। ਬਸ ਮੈਂ ਵਾਹਿਗੁਰੂ ਦੇ ਦਰਸ਼ਨ ਕਰ ਲਾਂ ਸੱਚੇ ਪਾਤਸ਼ਾਹ। ਮੈਨੂੰ ਅਨਹਦ ਬਾਣੀ ਵੀ ਸੁਣਦੀ ਹੈ ਸੱਚੇ ਪਾਤਸ਼ਾਹ ਜੀ। ਪ੍ਰਕਾਸ਼ ਵਾਹਿਗੁਰੂ ਦਾ ਪ੍ਰਕਾਸ਼ ਵੀ ਬਹੁਤ ਸਿਮਰਨ ਚ ਬਹਿੰਦੀ ਹਾਂ ਜਦੋਂ ਜੀ, ਪ੍ਰਕਾਸ਼ ਹੋਇਆ ਵੀ ਮੈਨੂੰ ਪ੍ਰਕਾਸ਼ ਦਿਸਦਾ ਸੱਚੇ ਪਾਤਸ਼ਾਹ ਜੀ। ਸੱਚੇ ਪਾਤਸ਼ਾਹ ਬਹੁਤ ਬਹੁਤ ਮਿਹਰਬਾਨੀ ਹੈ ਸੱਚੀ ਸਮੁੱਚੀ ਸੰਗਤ ਦੀ, ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਂ ਵੀਰ ਜੀ ਦਾ ਸੱਚੇ ਪਾਤਸ਼ਾਹ ਜੀ ਤੇ ਮੇਰੀ ਭੈਣ ਦਾ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਮੈਨੂੰ ਇਸ ਐਪ ਨਾਲ ਜੋੜਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।